ਅੰਦਰ ਨਹੀਂ ਟਿਕੀ। ਸੱਚੇ ਪਾਤਸ਼ਾਹ ਜੀ ਨੂੰ ਪੁੱਛਿਆ ਕਿ ਪੁਰਖਾ ਆ, ਨੇੜਤਾ ਹੈ, ਪ੍ਰੇਮ ਹੈ, ਤੂੰ ਬੜੀ ਸੇਵਾ ਕੀਤੀ, ਇੱਕ ਗੱਲ ਤਾਂ ਦੱਸ, ਤੇਰਾ ਗੁਰੂ ਕੌਣ ਹੈ? ਤੇਰਾ ਗੁਰੂ ਕੌਣ ਹੈ? ਤੂੰ ਕਿਸ ਨੂੰ ਗੁਰੂ ਧਾਰਨ ਕੀਤਾ ਹੋਇਆ ਹੈ? ਫਿਰ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਉਸ ਵਕਤ ਉਸ ਬ੍ਰਹਮਚਾਰੀ ਨੂੰ ਜਿਹੜਾ ਉੱਤਰ ਦਿੱਤਾ ਤੇ ਅੱਗੋਂ ਜੋ ਬ੍ਰਹਮਚਾਰੀ ਨੇ ਆਖਿਆ, ਉਹ ਗੱਲਾਂ ਇਤਿਹਾਸ ਨੇ ਕੋਟ ਕੀਤੀਆਂ ਨੇ ਤੇ ਸਾਨੂੰ ਸੇਧ ਮਿਲਦੀ ਹੈ। ਕਿਤੇ ਅਸੀਂ ਐਵੇਂ ਭੁਲੇਖੇ ਦੇ ਵਿੱਚ ਨਾ ਫਸੇ ਰਹੀਏ ਕਿ ਸਾਨੂੰ ਗੁਰੂ ਧਾਰਨ ਕਰਨ ਦੀ ਕੀ ਲੋੜ ਹੈ, ਅਸੀਂ ਕਿਸੇ ਦਾ ਮਾੜਾ ਨਹੀਂ ਕਰਦੇ, ਅਸੀਂ ਅੰਮ੍ਰਿਤ ਵੇਲੇ ਉੱਠਦੇ ਆਂ, ਬਾਣੀ ਪੜ੍ਹਦੇ ਆਂ, ਅਸੀਂ ਨਿਤਨੇਮ।